ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪੁੱਤ ਜੀ, ਕੀ ਹਾਲ, ਠੀਕ ਆ?
ਹਾਂਜੀ, ਚੜ੍ਹਦੀ ਕਲਾ ਬੀਜੀ।
ਰਾਜੀ ਖੁਸ਼ੀ ਰਹੇ ਮੇਰੀ ਧੀਏ, ਰਾਜੀ ਰਹੇ, ਮਹਾਰਾਜ ਤੈਨੂੰ ਸੁੱਖ ਦੇ ਬਾਬਾ ਨਾਨਕ।
ਹਾਂਜੀ ਬੀਜੀ। ਬੀਜੀ, ਮੈਂ ਪੁੱਛਣਾ ਸੀਗਾ, ਅਹ, ਜਿੱਦਾਂ ਪੁਰਾਣੇ ਸਮਿਆਂ 'ਚ ਵੀ ਜ਼ੁਕਾਮ ਵਗੈਰਾ ਹੁੰਦੇ ਸੀਗੇ, ਖਾ ਖੰਘ ਲੱਗਣੀ, ਜ਼ੁਕਾਮ ਹੋਣਾ, ਸਿਰ ਦੁਖਣਾ, ਤੇ ਅੱਜ ਕੱਲ੍ਹ ਤੇ ਹੁਣ ਤੁਹਾਨੂੰ ਪਤਾ ਹੀ, ਪਹਿਲਾਂ ਕੋਵਿਡ ਕਰੋਨਾ ਹੋ ਕੇ ਹਟੀ ਆ, ਹਨਾ, ਉਦੋਂ ਕਿੰਨੇ ਲੋਕਾਂ ਨੂੰ ਅਹ, ਜ਼ੁਕਾਮ ਪਏ ਆ, ਕਰੋਨਾ ਹੋਈ ਆ, ਕਿੰਨੀ ਪੀੜ ਹੋਈ ਆ। ਤੇ ਹੁਣ ਵੀ ਅੱਜ ਕੱਲ੍ਹ ਕਹਿੰਦੇ ਦੁਬਾਰਾ ਤੋਂ ਕੇਸਿਸ ਆਉਣ ਲੱਗ ਗਏ ਆ ਕ- ਕਰੋਨੇ ਦੇ, ਤੇ ਉਹਦੇ ਲਈ ਕੀ ਨੁਕਤੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ?
ਇਹ ਪੁਰਾਣੇ ਸਮੇਂ ਪੁੱਤ ਨੁਕਤੇ ਦੇ, ਇਹ ਜਿਹੜਾ ਕਰੋਨਾ ਵਾ ਨਾ, ਕਰੋਨਾ ਬਣਾ ਲਿਆ, ਕਰੋਨਾ ਕੋਈ ਬਿਮਾਰੀ ਨਹੀਂ ਹੈਗੀ। ਜਦੋਂ ਰੁੱਤ ਬਦਲਦੀ ਸੀ ਨਾ, ਉਦੋਂ ਜਨਾਨੀਆਂ ਸਿਆਣਿਆਂ ਨੇ ਵੀ ਕੁਛ ਨਾ ਕੁਛ ਨਿਆਣਿਆਂ ਨੂੰ ਤੇ ਸਿਆਣੇ ਬਣਾ ਕੇ ਦਿਓ, ਰੁੱਤ ਕਰੁੱਤ, ਰੁੱਤਾਂ ਕਰੁੱਤਾਂ ਆਉਣ ਲੱਗੀਆਂ। ਉਹ ਜਿਹੜੀ ਰੁੱਤ ਕਰੁੱਤ ਸੀ ਨਾ, ਤੇ ਉਹਨਾਂ ਨੇ ਰੁੱਤ ਕਰੁੱਤ ਤੋਂ ਕਰੋਨਾ ਬਣਾ ਲਿਆ। ਇਹ ਕਰੋਨਾ ਕੋਈ ਬਿਮਾਰੀ ਨਹੀਂ ਹੈਗੀ। ਅੱਗੇ ਕਹਿੰਦੇ ਵੀ ਸਾਲ 'ਚ ਦੋ ਵਾਰ ਜ਼ੁਕਾਮ ਹੋਣਾ ਚਾਹੀਦਾ ਕਿ ਉਹ ਸਿਰ ਦੀਆਂ ਨਾੜਾਂ ਖੁੱਲ੍ਹ ਜਾਂਦੀਆਂ ਵਾ।
ਹੂੰ
ਹੁਣ ਉਹਨੂੰ ਇਹਨਾਂ ਨੇ ਕਰੋਨਾ ਬਣਾ ਕੇ ਤੇ ਦੁਨੀਆ ਹੀ ਮਾਰ ਦਿੱਤੀ ਆ, ਦੁ- ਦੁਨੀਆ ਹੀ ਮਾਰ ਦਿੱਤੀ। ਇਸੇ ਕਰੋਨੇ ਦੀ ਤਾਂ ਕੋਈ ਬਿਮਾਰੀ ਨਹੀਂ ਗੀ।
ਹੂੰ
ਇੱਕ ਨੂੰ ਜ਼ੁਕਾਮ ਹੁੰਦਾ, ਸਾਰੇ ਟੱਬਰ ਨੂੰ ਹੋ ਜਾਂਦਾ, ਕਿ ਨਾ ਕੋਈ ਇਹ ਹਵਾ ਫੈਲ ਜਾਂਦੀ ਹੁੰਦੀ ਘਰ ਦੇ ਵਿੱਚ।
ਹੂੰ
ਉਹਨਾਂ ਨੇ ਮੁੜ ਕੇ ਪਹਿਲੀ ਗੱਲ ਤਾਂ ਹੁੰਦੀ ਸੀ ਵੀ ਜਿਹੜਾ ਹੁੰਦਾ ਸੀ ਨਾ ਆਪਣਾ ਵੇਸਣ, ਵੇਸਣ ਨੂੰ ਉਹਨਾਂ ਨੇ ਜਿਹਨੂੰ ਜ਼ੁਕਾਮ ਹੋਣਾ, ਉਹਨੇ ਦੋ ਤਿੰਨ ਚਮਚੇ ਵੇਸਣ ਭੁੰਨ ਲੈਣਾ ਘਿਓ ਦੇ ਵਿੱਚ।
ਹੂੰ ਅੱਛਾ।
ਤੇ ਵਿੱਚ ਦੋ ਚਮਚੇ ਖਸਖਾਸ ਦੇ ਪਾ ਲੈਣੇ ਤੇ ਗਲਾਸ ਦੁੱਧ ਦਾ ਪਾ ਦੇਣਾ।
ਹੂੰ ਹੂੰ
ਉਹਨੂੰ ਰਿੰਨ ਰਿੰਨ ਕੇ ਤੇ ਪਾਉਣਾ ਕਿ ਗਲਾਸ ਰਹਿ ਜਾਣਾ ਜਾਂ ਅੱਧਾ ਗਲਾਸ ਰਹਿ ਜਾਣਾ, ਤੇ ਉਹ ਫਿਰ ਰਾਤ ਨੂੰ ਰੋਟੀ ਨਹੀਂ ਖਾਣੀ ਤੇ ਉਹ ਪੀ ਕੇ ਸੌਂ ਜਾਣਾ ਵਾ।
ਹੂੰ
ਤੇ ਦਿਨ ਚੜ੍ਹਦੇ ਨਾ ਕੋਈ ਛਿੱਕ ਆਉਣੀ, ਨਾ ਕੋਈ ਨੱਕ ਵਗਣਾ, ਨਾ ਨੱਕੋਂ ਪਾਣੀ, ਨਾ ਅੱਖਾਂ 'ਚੋਂ ਕੁਛ ਨਾ ਹੋਣਾ।
ਹੂੰ।
ਤੇ ਅਗਲੇ ਦਿਨ ਇਹ ਇੱਕ ਵਾਰ ਆਖਣਾ ਜੇ ਮਾੜਾ ਮੋਟਾ ਇੱਕ ਵਾਰ ਉਹਨਾਂ ਨੇ ਹੋਰ ਪੀ ਲੈਣਾ ਵਾ।
ਹੂੰ
ਤੇ ਜੇ ਦੂਜੇ ਹੋ ਗਿਆ ਹੋਰ ਕਿ ਜੇ ਮਾੜਾ ਮਾੜਾ ਜ਼ਿਆਦਾ ਵੀ ਸਾਰੇ ਟੱਬਰ ਨੂੰ ਹੋਣ ਡਿਆ, ਤਾਂ ਉਹਨਾਂ ਨੇ ਸਾਰੇ ਟੱਬਰ ਨੂੰ ਪਿਆ ਦੇਣਾ ਵਾ। ਤੇ ਉਹ ਨਹੀਂ ਸੀ ਹੁੰਦਾ ਹੀ ਨਹੀਂ ਸੀ ਜ਼ੁਕਾਮ ਹੁੰਦਾ ਨੇ। ਜ਼ੁਕਾਮ ਤਾਂ ਸ਼ੁਰੂ ਤੋਂ ਹੀ ਹੁੰਦਾ ਰਿਹਾ ਵਾ, ਇਹ ਥੋੜ੍ਹਾ ਅੱਜ ਨਵੀਂ ਬਿਮਾਰੀ ਸੀ ਕੋਈ। ਜੇ ਜ਼ੁਕਾਮ ਨਾ ਹੋਵੇ ਤਾਂ ਨਾ ਸਿਰ ਦੀਆਂ ਨਾੜਾਂ ਨਹੀਂ ਖੁੱਲ੍ਹਦੀਆਂ।
ਹੂੰ
ਨਾੜਾਂ ਪਾਣੀ ਵਗੇ ਨੱਕੋਂ ਤਾਂ ਨਾੜਾਂ ਖੁੱਲ੍ਹਦੀਆਂ।
ਹੂੰ
ਇਹ ਹੋਣਾ ਹੋਣਾ ਵਧੀਆ, ਮਾੜੀ ਗੱਲ ਨਹੀਂ ਸੀ ਹੈਗੀ। ਇਹ ਤੇ ਪਤਾ ਨਹੀਂ ਡਾਕਟਰਾਂ ਨੇ ਤੇ ਲੋਕਾਂ ਨੇ ਭੁੱਖ ਵਰਤਾਤੀ ਭੱਜ ਨੱਕ, ਡਾਕਟਰਾਂ ਨੇ ਕਰੋਨਾ ਬਣਾ ਲਿਆ, ਕਿਡਨੀਆਂ ਵੇਚ ਲਈਆਂ, ਕਈ ਕੁਛ ਕਰ ਲਿਆ। ਤੇ ਇਹ ਜਿਹੜੀ ਹੈ, ਇਹ ਇੰਨਾ ਨਹੀਂ ਪਤਾ ਵੀ ਇਹ ਜਿਹੜੀ ਸਹੀ ਬਿਮਾਰੀ ਉਹਦਾ ਇਲਾਜ ਕਰੀਏ, ਵਾਧੂ ਨਾ ਖਿਲਾਰੀਏ। ਡਰਾ ਡਰਾ ਕੇ ਲੋਕਾਂ ਨੂੰ ਤੇ ਬਹੁਤ ਜ਼ਿਆਦਾ ਕੰਮ ਖਰਾਬ ਕਰ ਦਿੱਤਾ।
ਹੂੰ
ਤੇ ਹੁਣ ਤੇ ਇੱਕ ਇਹਦੇ 'ਚ ਹੋਰ ਹੈਗੀ ਆ ਵੀ ਜਿਹੜੇ ਵੀ ਆਪਾਂ ਛੋਲੇ ਕਹਿੰਦੇ, ਕਈ ਚਣੇ ਕਹਿ ਦਿੰਦੇ ਆ।
ਹੂੰ
ਉਹਨਾਂ ਨੂੰ ਨਾ ਰੋਜ਼ ਭੇਲਣਾ ਥੋੜ੍ਹੇ ਜਿਹੇ, ਅੱਧੀ ਕੁ ਕੌਲੀ ਭੇਲਣਾ ਤੇ ਉਹਦੇ 'ਚ ਛਿੱਲਾਂ ਲਾਹ ਲੈਣੀਆਂ ਵਾ।
ਹੂੰ ਹੂੰ
ਛਿੱਲਾਂ ਲਾਹ ਲੈਣ ਤੇ ਉਹਦੇ 'ਚ ਉਹਦੇ 'ਚ ਪੰਜ ਛੇ ਗਿਰੀਆਂ ਬਦਾਮ ਦੀਆਂ ਪਾਉਣੀਆਂ ਵਾ ਤੇ ਵਿੱਚ ਥੋ ਵਿੱਚ ਥੋੜ੍ਹੀ ਕਾਲੀ ਮਿਰਚ ਪਾ ਲੈਣੀ, ਚਮਚਾ ਕੁ ਜਾਂ ਅੱਧਾ ਚਮਚਾ, ਜਿੰਨੀ ਕੁ ਖਾਧੀ ਜਾਵੇ।
ਹੂੰ।
ਉਹ ਪਾ ਲੈਣੀ ਆ ਤੇ ਵਿੱਚ ਮਿਸ਼ਰੀ ਪਾਉਣੀ ਆ ਤੇ ਬਦਾਮ ਪਾਉਣੇ ਤੇ ਮਿਸ਼ਰੀ, ਬਦਾਮ, ਇਹ ਸੱਤ ਚੀਜ਼ਾਂ ਰਲਾਉਣੀਆਂ ਵਾ, ਸੱਤ ਚੀਜ਼ਾਂ।
ਕਿਹੜੀਆਂ ਸੱਤ ਚੀਜ਼ਾਂ?
ਸੱਤ ਚੀਜ਼ਾਂ, ਇੱਕ ਮੇ- ਬਦਾਮ ਹੋ ਗਏ, ਇੱਕ ਖਸਖਾਸ ਹੋ ਗਈ ਤੇ ਇੱਕ ਮਗਜ ਹੋ ਗਏ।
ਹਾਂ। ਹੂੰ। ਹੂੰ।
ਮਗਜ ਹੋ ਗਏ ਤਿੰਨ, ਚਾਰ ਹੋ ਗਈਆਂ।
ਤਿੰਨ ਹੋ ਗਈਆਂ।
ਤਿੰਨ ਤੇ ਇੱਕ ਮਿਸ਼ਰੀ ਹੋ ਗਈ, ਚਾਰ।
ਹੂੰ, ਮਿਸ਼ਰੀ ਤੇ ਫਿਰ ਕਾਲੇ ਛੋਲੇ ਹਨਾ?
ਛੋਲੇ ਹੋ ਗਏ ਪੰਜ।
ਪੰਜ।
ਤੇ ਦੁੱਧ ਛੇ।
ਦੁੱਧ ਛੇ ਤੇ ਹੋਰ ਸੱਤਵੀਂ?
ਇੱਕ ਚੀਜ਼ ਹੋਰ ਪਾ ਲਓ ਵੀ ਭਾਵੇਂ ਵੇਸਣ, ਨਹੀਂ, ਉਹ ਸੱਚ ਵੇਸਣ ਨਹੀਂ, ਛੋਲੇ ਪਾ ਲਏ।
ਹੂੰ।
ਇਹ ਹੋਰ ਪਾ ਲਓ, ਭਾਵੇਂ ਕਾਜੂ ਪਾ ਲਓ, ਭਾਵੇਂ ਕੋਈ ਚੀਜ਼ ਤੁਸੀਂ ਮੇਵੇ ਪਾ ਲਓ। ਮੇਵੇ ਪਾਉਣੇ ਵਿੱਚ ਬਹੁਤ ਵਧੀਆ ਹੁੰਦੇ ਆ। ਮੇਵੇ ਆਖਦੇ ਤੇ ਕਈ ਸੌਗੀ ਆ ਦਿੰਦੇ ਆ।
ਹੂੰ।
ਉਹ ਉਹ ਪਾ ਲਓ ਦੋ ਕੁ ਚਮਚੇ ਇਸ ਤਰ੍ਹਾਂ ਅਮ, ਉਹ ਪਾ ਲਓ, ਫਿਰ ਦੁੱਧ ਦੇ ਫੁੱਲ ਬੜੇ ਜਾਂਦੇ ਆ ਵਿੱਚ ਰਿੱਝ ਰਿੱਝ ਕੇ, ਐ ਫੁੱਲ ਕੇ ਕਿਹੜੀ ਕਿਹੜੀ ਹੋ ਜਾਂਦੇ।
ਅੱਛਾ।
ਉਹ ਇਹ ਜਿਹੜਾ ਸਾਰਾ ਸਮਾਨ ਹੈ ਨਾ, ਇਹ ਫਿਰ ਸੱਤ ਦਿਨ ਪੀਣਾ ਹੁੰਦਾ ਵਾ।
ਹੂੰ। ਹੂੰ।
ਜ਼ਿਆਦਾ ਜ ਜ਼ੁਕਾਮ ਹੋਏ, ਹੁਣ ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਹੁਣ ਸਿਰ 'ਚ ਕਮਜ਼ੋਰੀ ਹੈ, ਇਹ ਹਰ ਇੱਕ ਨੂੰ ਪੀਣਾ ਵੀ ਚੰਗਾ, ਤੇ ਪਰ ਜਿਹੜੀ ਜ਼ੁਕਾਮ ਹੋਵੇ, ਖੰਘ ਹੋਵੇ, ਰੇਸ਼ਾ ਆਉਂਦਾ ਹੋਵੇ, ਇਹ ਸੱਤ ਦਿਨ ਪੀ ਲਓ ਤੇ ਸਾਰਾ ਰੇਸ਼ਾ ਛੱਡ ਜੂਗਾ, ਜ਼ੁਕਾਮ ਸਭ ਛੱਡ ਜੂਗਾ।
ਹੂੰ ਹੂੰ। ਹੂੰ।
ਤੇ ਇਹ ਇਹ ਇਹਦੇ ਜ਼ੁਕਾਮ ਤੇ ਖਾਣਾ ਬਹੁਤ ਵਧੀਆ। ਤੇ ਕਰੋਨੇ ਦੀ ਬਿਮਾਰੀ ਆ, ਹੋਰ ਬ- ਕਰੋਨਾ ਕੋਈ ਬਿਮਾਰੀ ਨਹੀਂ ਹੈਗੀ, ਨਾ ਕੋਈ ਲੋਕੀ ਡਰਨ ਤੇ ਨਾ ਡਰਨ ਦੀ ਲੋੜ ਹੀ ਹੈ।
ਹੂੰ।
ਤੇ ਇਹੋ ਚੀਜ਼ਾਂ ਖਾਣ ਤੇ ਜਿਹਨੂੰ ਜੇ ਜਿਹਦੇ ਜੇ ਜਿਹੜਾ ਕਿ ਜਰਾ ਕਿ ਜ਼ਿਆਦਾ ਕੁ ਬਜ਼ੁਰਗ, ਜ਼ਿਆਦਾ ਹੀ ਕਿਸੇ ਨੂੰ ਖੰਘ, ਜ਼ਿਆਦਾ ਹੀ ਜ਼ੋਰ ਪੈ ਗਿਆ ਖੰਘ ਦਾ, ਇਹ ਤੋਂ ਨਮੂਨੀਆ ਸ਼ਿਕਾਇਤ ਵੀ ਹੋ ਸਕਦੀ ਨਾ ਕਈ ਵਾਰ।
ਹੂੰ। ਹੂੰ।
ਉਦੋਂ ਫਿਰ ਸੁੰਡ ਦੀ ਕੜੀ ਜਿਹੜੀ ਹੁੰਦੀ ਨਾ, ਸੁੰਡ ਲੈ ਕੇ ਦੋ ਚਮਚੇ ਰਿੰਨ ਕੇ ਸਬਜ਼ੀ ਵਾਂਗੂ, ਉਹ ਉਹਨੂੰ ਕੌਲੀ ਪਾਣੀ ਦੀ ਪਿਆਲ ਦੇਣੀ, ਤਰੀ ਦੀ ਪਿਆਲ ਦੇਣੀ।
ਹੂੰ। ਹੂੰ। ਹੂੰ।
ਵਿੱਚ ਥੋੜ੍ਹੀ ਜਿਹੀ ਆਪਣਾ ਪਾ ਲੈਣਾ ਲਸਣ।
ਹੂੰ।
ਲਸਣ ਪਾ ਲੈਣਾ ਤੇ ਸੁੰਡ ਪਾ ਲੈਣੀ। ਜੇ ਸੁੰਡ ਨਹੀਂ ਹੁਣ ਤੇ ਪਾ ਲਓ, ਹੁਣ ਤੇ ਅਦਰਕ ਬਹੁਤ ਆ ਗਿਆ।
ਹੂੰ।
ਸੁੰਡ ਤੇ ਅਦਰਕ ਦੋਵੇਂ ਚੀਜ਼, ਸੁੰਡ ਤੇ ਲਸਣ ਦੋਵੇਂ ਚੀਜ਼ਾਂ ਰਿੰਨ ਕੇ, ਗੰਢੇ ਦਾ ਲਾ ਕੇ ਤੜਕਾ, ਥੋੜ੍ਹਾ ਜਿਹਾ ਘਿਓ ਪਾ ਕੇ ਤੇ ਵਿੱਚ ਕਾਲੀ ਮਿਰਚ ਪਾ ਕੇ, ਉਹ ਜਿਹਨੂੰ ਜ਼ਿਆਦਾ ਰੇਸ਼ਾ ਵਾ, ਜਿਹਨੂੰ ਜ਼ਿਆਦਾ ਖੰਘ ਆ, ਵੀ ਜਿਹਦਾ ਸਾਹ ਹੀ ਨਿਕਲ ਜਾਂਦਾ, ਡਾਕਟਰ ਕਹਿੰਦੇ ਸਾਹ ਤਾਂ ਨਹੀਂ ਔਖਾ ਹੋਣ ਡਿਆ, ਉਹਨੂੰ ਤੁਸੀਂ ਪਿਆ ਦਿਓ ਗਰਮ ਕੋਸਾ ਕੋਸਾ ਕੌਲੀ ਤਰੀ ਦੀ।
ਹੂੰ। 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 ਹੂੰ ਹੂੰ। ਹੂੰ।
ਉਹਨੂੰ ਉਹਦੇ ਨਾਲ ਉਹਨੂੰ ਰਮਾਨ ਆ ਜਾਊਗਾ, ਇੱਕ ਨਮੂਨੀਆ ਦੂਰ ਹੋ ਜਾਊਗਾ ਤੇ ਇੱਕ ਖੰਘ ਜ਼ੁਕਾਮ ਜਿਹੜੀ ਖੰਘ ਜਿਹੜੀ ਉਹ ਦੂਰ ਹੋ ਜਾਊ।
ਹੂੰ।
ਪਤਾ ਲੱਗਾ ਵੀ ਇਹਨੂੰ ਅੱਜ ਇਹਦੇ ਨਾਲ ਘਟ ਗਈ ਆ ਤੇ ਅਗਲੇ ਦਿਨ ਫੇਰ ਦੇ ਦਿਓ, ਘਟ ਗਈ ਆ ਤੇ ਦੋ ਕੁ ਦਿਨ ਠਹਿਰ ਕੇ ਫੇਰ ਦੇ ਦਿਓ।
ਅੱਛਾ।
ਦੋ ਤਿੰਨ ਦਿਨਾਂ ਤੋਂ ਜਿਹੜੀ ਜਿਹੜੀ ਹੁੰਦੀ ਅੰਦਰ ਇਹੋ ਜਿਹੀ ਜਦੋਂ ਆਉਂਦੀ ਆ ਔਰ ਉਦੋਂ ਉਹਨੂੰ ਠੰਡ ਬੜੀ ਲੱਗਦੀ ਹੁੰਦੀ, ਉਹ ਹੁੰਦੀ ਅੰਦਰ ਠੰਡ ਆ ਤੇ ਗਰਮੀ ਬਹੁਤ ਮਨਾਉਂਦਾ।
ਹੂੰ। ਅੱਛਾ।
ਹਾਂ, ਵੀ ਮੈਂ ਕੋਈ ਫਿਰ ਚਾਦਰ ਉੱਤੋਂ ਲਾਹ ਦਾਂ, ਕੱਪੜਾ ਲਾਹ ਦਾਂ, ਤੇ ਉਹਦੇ ਅੰਦਰ ਉਹਨੂੰ ਠੰਡ ਜਿਹੜੀ ਝੱਟਦੀ ਅੰਦਰੋਂ, ਤੇ ਉਹ ਕੱਪੜਾ ਲਾ ਲਾ ਸੁੱਟ ਦਿੰਦੇ ਤੇ ਉਦੋਂ ਉਹਨੂੰ ਗਰਮੈਸ਼ ਚਾਹੀਦੀ।
ਹੂੰ।
ਉਦੋਂ ਫਿਰ ਇਹੋ ਜਿਹੀ ਜਦੋਂ ਚੀਜ਼ ਪਿਆਈ ਜਾਂਦੀ ਹੈ ਨਾ, ਸੁੰਡ ਦੀ ਕੜੀ, ਤੇ ਉਹ ਫਿਰ ਅੰਦਰ ਗਰਮੈਸ਼ ਚਲ ਜਾਂਦੀ ਹੈ।
ਹੂੰ।
ਤੇ ਉਹਦੇ ਨਾਲ ਇਹ ਜਿਹੜੇ ਦੁੱਖ ਆ ਸਾਰੇ ਦੂਰ ਹੋ ਜਾਂਦੇ ਆ। ਪੂਰੇ ਕਰੋਨਾ ਬਿਮਾਰੀ ਕੋਈ ਨਹੀਂ, ਨਾ ਕੋਈ ਡਰੇ ਤੇ ਨਾ ਕੋਈ ਡਰਨ ਦੀ ਲੋੜ ਹੀ ਹੈ।
ਨਾ ਕੋਈ ਡਰਨ ਦੀ ਲੋੜ ਹੀ ਹੈ ਤੇ ਕੋਈ ਕੋਈ ਨਹੀਂ ਹੈਗੀ। ਇਹੋ ਜਿਹੀਆਂ ਚੀਜ਼ਾਂ ਖਾਓ, ਕੋਈ ਗੱਲ ਨਹੀਂ, ਬੇਪਰਵਾਹ ਹੋ ਕੇ ਰਹੋ ਤੇ ਆਹ ਚੀਜ਼ਾਂ ਖਾਓ। ਜੇ ਕਿਸੇ ਚੀਜ਼ ਦਾ ਚੇਤਾ ਭੁੱਲ ਜਾਵੇ ਤੇ ਮੈਨੂੰ ਤੁਸੀਂ ਫੇਰ ਪੁੱਛ ਸਕਦੇ ਜੇ। ਤੇ ਅੱਗੇ ਅੱਗੇ ਕਿਹੜੀਆਂ ਵੀ ਇਹ ਬਿਮਾਰੀਆਂ ਨਹੀਂ ਸੀ ਲੱਗਦੀਆਂ, ਸ਼ੁਰੂ ਤੋਂ ਲੱਗਦੀਆਂ ਆਈਆਂ। ਹੁਣ ਤਾਂ ਨਹੀਂ ਬਿਮਾਰੀ, ਬੰਦੇ ਵੀ ਉਹ ਵਾ, ਦਵਾਈਆਂ ਬਦਲਾਤੀਆਂ, ਬੰਦੇ ਉਹ, ਬਿਮਾਰੀ ਵੀ ਉਹੀ ਹੈ। ਤੇ ਬਸ ਠੀਕ ਹੈ ਵੀ ਤੁਸੀਂ ਖਾਓ। ਜੇ ਕਿਸੇ ਨੂੰ ਵੀ ਭੁੱਲ ਜਾਵੇ ਚੀਜ਼ ਤਾਂ ਮੈਨੂੰ ਦੁਬਾਰਾ ਪੁੱਛ ਲੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।